ਇੱਕ ਐਸੇ ਇਨਸਾਨ ਨੂੰ ਮਿਲ ਰਿਹਾ, ਤੁਸੀਂ ਲਗਾਤਾਰ ਤਾੜੀਆਂ ਵਜਾਓਗੇ, ਇਹ ਸੱਚ ਹੈ, ਉਹ ਜਿਉਂਦਾ ਹੈ। ਜਿਹੜਾ ਬੰਦਾ ਚਮਕੀਲੇ ਨੂੰ ਮੇਰੇ ਕੋਲ ਪਹਿਲੀ ਵਾਰੀ ਲੈ ਕੇ ਆਇਆ, ਉਹਨੂੰ ਸਟੇਜ ਤੇ ਸਤਿਕਾਰ ਦੇ ਨਾਲ ਲੈ ਕੇ ਆਓ। Kesar Singh Tikki। ਲਓ ਹੁਣ ਇਹ ਦੱਸੂਗਾ ਵੀ ਮੈਂ ਕਿਵੇਂ ਲੈ ਕੇ ਆਇਆ ਸੀ। ਬਹੁਤ ਕੁਝ ਸੁਣਦੇ ਹੋ, ਪੜ੍ਹਦੇ ਹੋ, ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ। ਇਹ ਤਾਂ ਸਵਾਦ ਉਦੋਂ ਹੀ ਆਉਂਦਾ ਜਦੋਂ ਬੇਗੀ ਦੇ ਉੱਤੇ ਬਾਦਸ਼ਾਹ ਡਿੱਗਦਾ ਆ ਕੇ, ਨਾਲੇ ਸੱਚਾਈ ਹੋਵੇ। ਇਹ ਮੈਂ ਚਾਹੁੰਦਾ ਮੁੰਡੇ ਕੰਮ ਕਰੋ, ਮਾਨ ਸਨਮਾਨ ਕਰੋ ਇੱਕ ਦੂਜੇ ਦੇ, ਵਜਾਓ ਵੀ ਤਾੜੀ। ਆਓ ਬੰਦਾ ਕਿਉਂ ਵੀ ਰੱਬ ਦੇ ਬੰਦਿਆ, ਵਾਹਿਗੁਰੂ ਨੂੰ ਯਾਦ ਕਰਕੇ ਦੱਸ, ਆਪਾਂ ਕਿੱਥੇ ਪਹਿਲੀ ਵਾਰੀ ਤੂੰ ਚਮਕੀਲੇ ਨੂੰ ਮੇਰੇ ਕੋਲ ਲਿਆਇਆ ਸੀ?
ਪਹਿਲੀ ਵਾਰੀ ਮਿਲਰਗੰਜ 26 ਜਨਵਰੀ ਰਾਤ ਨੂੰ 1978 26 ਜਨਵਰੀ ਨੂੰ ਸੁਰਿੰਦਰ ਛਿੰਦਾ, ਬੀਬਾ ਸੁਰਿੰਦਰ ਸੋਨੀਆ ਜੀ, ਸਵਰਲਤਾ ਸਰਜੀਤ ਮਾਧੋਪੁਰੀ, ਇਹਨਾਂ ਦੀ ਸਟੇਜ ਸੀਗੀ। ਉੱਥੇ ਰਾਤ ਨੂੰ 2 ਵਜੇ ਮੈਨੂੰ ਟੱਕਰਿਆ ਉਹ। ਇਹ ਪਸ਼ੌਰੀ ਲਾਲ ਕੋ ਭਾਜੀ ਹੋਣੀ ਬੈਠੇ ਗੱਲਬਾਤ ਕਰਦੇ ਸੀ, ਅਸੀਂ ਦੋ ਬੰਦੇ ਪੈਗ ਲਾ ਰਹੇ ਸੀ। ਰਾਤ ਨੂੰ 2 ਵਜੇ ਆਇਆ ਮੇਰੇ ਕੋਲ, ਕਹਿੰਦਾ ਭਾਜੀ ਤੁਸੀਂ ਸੁਰਿੰਦਰ ਛਿੰਦੇ ਨਾਲ ਢੋਲਕ ਵਜਾਉਂਦੇ ਆ? ਮੈਂ ਕਿਹਾ ਹਾਂ ਬਿਲਕੁਲ ਵਜਾਉਂਦਾ। ਕਹਿੰਦਾ ਜੇ ਤੁਸੀਂ ਮੈਨੂੰ ਉਹਦਾ ਸ਼ਾਗਿਰਦ ਪਾ ਦਿਓ। ਮੈਂ ਕਿਹਾ ਕਾਕਾ ਤੈਨੂੰ ਕੀ ਖੂਬੀ ਦਿਸੀ ਵਿੱਚ? ਕਹਿੰਦੇ ਮੈਨੂੰ ਗਾਉਂਦੇ ਬਹੁਤ ਅੱਛੇ ਲੱਗੇ ਆ, ਆਵਾਜ਼ ਬੜੀ ਅੱਛੀ ਲੱਗੀ ਆ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ। ਬਈ ਸਵੇਰੇ ਬੱਸ ਅੱਡੇ ਦੇ ਸਾਹਮਣੇ ਸੁਰਿੰਦਰ ਛਿੰਦਾ ਜੀ ਦਾ ਬੋਰਡ ਲੱਗਾ ਆ, ਥੱਲੇ ਪਿਰਥੀ ਚਾਹ ਵਾਲਾ ਬੈਠਾ ਆ, ਉਹਦੀ ਚਾਹ ਦੀ ਦੁਕਾਨ ਤੇ ਆ ਜਾਈਂ, ਉੱਥੇ ਛਿੰਦਾ ਜੀ 10 11 ਵਜੇ 12 ਵਜੇ ਆਉਣਗੇ ਤੇ ਮੈਂ ਤੇਰੀ ਉਹਨਾਂ ਦੀ ਝੋਲੀ 'ਚ ਪਾ ਦੂੰਗਾ। ਇਹ ਆਏ 12 12:30 ਵਜੇ। ਮੈਂ ਉਹਦੇ ਕੋਲੋਂ ਇੱਕ ਗੀਤ ਪਹਿਲਾਂ ਸੁਣ ਚੁੱਕਿਆ ਸੀਗਾ, ਉਹ ਗੀਤ ਸੁਣਾਇਆ ਸੀ, ਇੱਕ ਮੁੱਠ ਹੋ ਜੋ ਛੜਿਓ, ਏਦਾਂ ਚੱਲਣਾ ਨਹੀਂ ਆਪਣਾ ਗੁਜ਼ਾਰਾ, ਤੀਵੀਆਂ ਨੇ ਹੋ ਕੇ ਇਕੱਠੀਆਂ ਬਈ ਕੱਲ ਢਾਹ ਲਿਆ ਛੜਾ ਕਰਤਾਰਾ। ਜਦੋਂ ਮੈਂ ਇਹ ਗੀਤ ਸੁਣਿਆ, ਮੈਂ ਪਿਰਥੀ ਨੂੰ ਕਿਹਾ, ਮੈਂ ਕਿਹਾ ਯਾਰ ਇੱਕ ਕੱਪ ਚਾਹ ਦਾ ਹੋਰ ਬਣਾ ਮੁੰਡੇ ਵਾਸਤੇ। ਜਾਨੂੰ ਸੁਰਿੰਦਰ ਛਿੰਦਾ ਜੀ ਭਾਜੀ ਹੁਣੀ ਆ ਗਏ। ਮੈਂ ਇਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਵੀ ਭਾਜੀ ਆਹ ਮੁੰਡਾ ਤੁਹਾਡਾ ਮੈਂ ਸ਼ਾਗਿਰਦ ਪਾਵਾਂ। ਇਹਨਾਂ ਨੇ ਚਮਕੀਲੇ ਨੂੰ ਬੁੱਕਲ ਦੇ ਵਿੱਚ ਲੈ ਕੇ ਕਹਿੰਦੇ ਕਾਕਾ ਤੂੰ ਮੇਰਾ ਸ਼ਾਗਿਰਦ ਵੀ ਆ ਤੇ ਮੇਰਾ ਛੋਟਾ ਭਰਾ ਵੀ ਆ, ਬਈ ਟਿੱਕੀ ਇੱਥੇ ਰਹਿੰਦਾ ਆ, ਤੂੰ ਟਿੱਕੀ ਦੇ ਨਾਲ ਰਿਹਾ ਕਰ, ਟਿੱਕੀ ਤੈਨੂੰ ਸਾਰਾ ਕੁਝ ਸਮਝਾ ਦਊ।
ਠੀਕ ਆ ਜੀ। ਉਹ ਮੇਰੇ ਕੋਲ ਰਹਿਣ ਲੱਗ ਪਏ। ਸੁਰਿੰਦਰ ਛਿੰਦਾ ਜੀ ਦੇ ਵੱਸ ਪਾਇਆ ਮੈਂ। ਮੈਂ ਇੱਕ ਦਿਨ ਦੇਖਿਆ ਲਾਲ ਰੀਬਨ, ਦੋ ਇੱਟਾਂ ਚਮਕੀਲੇ ਦੇ ਗੁੱਟ ਨੂੰ ਬੰਨ੍ਹ ਕੇ ਸੁਰਿੰਦਰ ਛਿੰਦਾ ਜੀ ਉਹਦਾ ਬਾਜੇ ਤੇ ਰਿਆਜ਼ ਕਰਾ ਰਹੇ ਨੇ। ਮੈਂ ਸੁਰਿੰਦਰ ਛਿੰਦਾ ਜੀ ਨੂੰ, ਇਹਨਾਂ ਨੂੰ ਸ਼੍ਰੋਮਣੀ ਗਵੱਈਏ ਦੀ ਅਵਾਰਡ ਮਿਲਿਆ। ਮੈਂ ਇਹਨਾਂ ਨੂੰ ਸਮਝਦਾ ਆ ਹਰਫਨ ਮੌਲਾ ਕਲਾਕਾਰ। ਹਰਫਨ ਮੌਲਾ ਕਲਾਕਾਰ ਦਾ ਮਤਲਬ ਜਿਹੜੀ ਚੀਜ਼ ਨੂੰ ਵੀ ਇਹ ਹੱਥ ਪਾਉਂਦੇ ਆ, ਉੱਥੇ ਖਰਾ ਉਤਰਦੇ ਨੇ। ਮੈਂ thank you, ਬਹੁਤ ਬਹੁਤ ਮਿਹਰਬਾਨੀ। ਮੈਂ ਫੇਰ ਬੇਨਤੀ ਕਰਦਾ ਵੀ ਇੱਦਾਂ ਦੇ ਸੁਰੀਲੇ ਬੰਦੇ ਦੇ ਜਦੋਂ ਸ਼ਾਗਿਰਦ ਪਾਓਗੇ ਨਾ ਤੁਸੀਂ, ਤੇ ਦੁਨੀਆ ਦੇ ਵਿੱਚ ਨਾਂ ਵੀ ਖੱਟੋਗੇ, ਪੈਸਾ ਵੀ ਕਮਾਓਗੇ ਤੇ ਉਸਤਾਦ ਦਾ ਨਾਂ ਵੀ ਬਣਾਓਗੇ।
ਵਾਹ ਵੀ, ਜਿਉਂਦਾ ਰਹੇ। ਸੋ ਬੜੀਆਂ ਗੱਲਾਂ ਕਿਤੇ ਇੱਕ ਵੱਡੀ ਇੰਟਰਵਿਊ ਚ ਕਰਾਂਗੇ, ਨਾ ਗੱਲਾਂ ਕਰਦੇ ਹੋਏ। ਸੋ ਮੈਂ ਇਹੀ ਕਹੂੰਗਾ ਸਾਰੇ ਰਲ ਮਿਲ ਕੇ, ਮੈਂ ਸਾਰੇ ਕਲਾਕਾਰਾਂ ਦਾ, ਫਨਕਾਰਾਂ ਦਾ, ਸੋਨੀ ਜੀ, ਬਿੱਟੂ ਜੀ, ਦੁਰਗਾ ਜੀ ਵੀ ਆਉਣਗੇ ਲੇਟ, ਕੌਂਸਲਰ ਸ਼ੀਲਾ, ਕਿੱਥੇ ਬੀਬੀ ਜੀ ਬੈਠੇ ਨੇ? ਅੱਛਾ ਜੀ, ਸ਼ੀਲਾ ਜੀ ਪ੍ਰਣਾਮ। ਸੋ ਮਹਲਵੀ ਸਾਹਿਬ, ਕੀ ਬਾਤ ਹੈ। ਸੋ ਇਹਨਾਂ ਦਾ ਵੀ ਮਸ਼ਕੂਰ ਹੈ।